रोटी लेके जा रहा था लेबर की रास्ते में चार बंदे मिले उनको घेर लिए फिर कूटन लग गए मोबाइल लेके छोड़ भाग गए पैर में जख्मी कर कूटा बहुत कूटा सर दोनों लता जी। हाँ जी हाँ जी हाँ जी, हाँ जी।, हाँ जी। क्या काम करते हो लोहे का सर लोहे का। हाँ जी क्या टाइम था दस बज के दस मिनट शायद हो लोग थे चार लोग थे उसने हाथ में सर वो था एक बांका था ਇੱਕ ਰਾੜੇ ਜਾਤਾ ਹਾਂ ਜੀ ਇਹ 20 25 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ ਬੰਦੇ ਪੁਰਾਣੇ ਨੇ ਤੇ ਸਾਨੂੰ ਸਾਡੇ ਗਵਾਂਡੀਆਂ ਦਾ ਫੋਨ ਆਇਆ ਸੀਗਾ ਅਸੀਂ ਉੱਥੇ ਮੈਂ 9:30 ਪੌਣੇ 10 ਵਜੇ ਤੱਕ ਦੱਸ ਸੀਗਾ ਉਦੋਂ ਬਾਅਦ ਰੋਟੀ ਲੈਣ ਗਿਆ ਬੰਦੇ ਨੇ ਸਵੇਕ 10 ਵਜੇ ਘੇਰਾ ਪਾ ਲਿਆ ਕੀ ਰਪਾਲਿਆ ਕਿਨਾ ਗੁੱਟਿਆ ਬਹੁਤ ਗੁੱਟੇ ਹੀ ਦੋਨੋਂ ਲੱਤਾਂ ਤੋੜਤੀਆਂ ਦੋਨੋਂ ਲੱਤਾਂ ਤੋੜਤੀਆਂ ਜੀ ਫੋਨ ਖੋਕੇ ਲੈ ਗਏ ਕੌਣ ਲੋਕ ਨੂੰ ਪਤਾ ਲੱਗੇ ਕੌਣ ਹਜੇ ਨਹੀਂ ਪੁੱਛ ਪਤਾ ਲੱਗਿਆ ਜੀ ਪੁਲਿਸ ਨੇ ਕਾਰਵਾਈ ਕੀਤੀ ਕੱਲ ਐਸਐਚਓ ਸਾਹਿਬ ਆਏ ਸੀਗੇ ਜੀ ਕਹਿੰਦੇ ਕਰਦੇ ਆ ਕਾਰਵਾਈ ਰਾਤ ਆਏ ਸੀ ਰਾਤ ਆਏ ਸੀ ਹਾਂ ਜੀ ਕਿੰਨੇ ਕੋਈ ਇਹ ਕਰ ਦਿੰਦਾ ਇਹ ਇਹ 10:30 10 10:30 ਦੇ ਵਿੱਚ ਦੀਆਂ ਜੀ ਇਸ ਤਰ੍ਹਾਂ ਦੇ ਹਾਲਾਤ ਨੇ ਨਾਬੇ ਦੇ ਵਿੱਚ ਨੇ ਬੁਰਾ ਹਾਲ ਹੈ ਜੀ ਐ ਤਾਂ ਬੰਦੇ ਦਾ ਨਿਕਲਣਾ ਹੀ ਔਖਾ ਹੋ ਗਏ ਬਹੁਤ ਬੁਰਾ ਹਾਲ ਇਹਨੇ ਖਿਆਲ ਸੋ ਤਾਂ ਜਿਆਦਾ ਜਨ ਵਾਰਦਾਤਾਂ ਹੋ ਚੁੱਕੀਆਂ ਨੇ 90 ਦੇ ਵਿੱਚ ਰੁਝਾਨ ਨਹੀਂ ਕੋਈ ਨਾ ਲੁੱਟ ਹੁੰਦੀ ਰੁਝਾਨ ਨਾ ਕੋਈ ਜਗ੍ਹਾ ਨਹੀਂ ਹੁੰਦੀ ਕਦੀ ਚੁੰਗੀ ਤੋਂ ਹੁੰਦੀ ਹੈ ਕਦੀ ਨੋਰਾਗੜ ਹੋ ਰਹੀ ਹੈ ਕਦੀ ਬਾਈਪਾਸ ਤੋਂ ਹੋ ਰਹੀ ਹੈ ਰੁਝਾਨ ਨਹੀਂ ਹੁੰਦੀ ਹਾਂ ਰੁਝਾਨ ਨਾ ਇੱਕ ਦਿਨ ਹੀ ਖਲਮ ਜਾਂਦਾ ਕੁਝ ਕੀ ਬਦ ਹੁਣ ਪੁਲਿਸ ਕੀ ਕਰਦੀ ਹੈ ਕੀ ਨਹੀਂ ਕਰਦੀ ਕੁਝ ਕਰਦੇ ਨਹੀਂ ਹੈ ਇਹ ਰੁਝਾਨਾ ਰੁਝਾਨੇ ਲੁੱਟ ਪਾੜ ਹੁੰਦੀ ਹੈ ਇੱਕ ਦਿਨੀ ਦੋ ਦਿਨ ਵੀ ਹੋ ਜਾਂਦੀਆਂ ਤਿੰਨ ਦਿਨ ਹੀ ਹੋ ਜਾਂਦੀਆਂ ਨੇ ਅਸੀਂ ਪੁਲਿਸ ਤੇ ਬਹੁਤ ਬਾਰੀ ਧਿਆਨ ਤੇ ਲਿਆਂਦਾ ਬਹੁਤ ਬਾਰ ਦੱਤਾਂ ਹੋ ਰਹੀਆਂ ਨੇ ਚੋਰੀਆਂ ਹੋ ਰਹੀਆਂ ਨੇ ਇਹ ਰਾਤ ਇੱਕ ਮਜ਼ਦੂਰ ਦੇ ਨਾ ਛੁੱਟੀ ਕਰਕੇ ਜਾ ਰਿਹਾ ਸੀ ਜੀ ਮਤਲਬ ਰਾਸਤੇ 'ਚ ਚੋਰਾਂ ਨੇ ਇਹਨੂੰ ਨਾਲ ਤਾਂ ਕੁੱਟਿਆ ਨਾਲੇ ਲੁੱਟ ਲਿਆ ਦੋਨੇ ਲੱਤਾਂ ਇਹਦੀਆਂ ਮਤਲਬ ਦੋਨੇ ਲੱਤਾਂ ਹੀ ਤੋੜਤੀਆਂ ਜੀਆਂ ਬਹੁਤ ਜਿਆਦਾ ਨਜਾਇਜ਼ ਇੱਕ ਵਾਰ ਦਾਤ ਤੋਂ ਦੁਬਾਰਾ ਥੋੜੇ ਸਮੇਂ ਬਾਅਦ ਹੋਈ ਆ ਪੀਪੀਐ ਸਕੂਲ ਲੋਵੇ ਉਹਦੇ ਸਿਰ ਤੇ ਰੌਣਾ ਮਾਰੀਏ ਨੇ ਉਹ ਵੀ ਫੱਟੜ ਕਰਤਾ ਇਹ ਰਾਤ ਦੀਆਂ ਘਟਨਾਵਾਂ ਨੇ ਦੋ 9:30 ਤੋਂ 10:00 ਵਜੇ ਦੇ ਵਿੱਚ ਦੀਆਂ ਜੀ ਐਮਬੂਲੈਂਸ ਨੂੰ ਜੀ ਬਹੁਤ ਫੋਨ ਕਰਿਆ ਰਾਤ ਐਮਬੂਲੈਂਸ ਨਹੀਂ ਆਈ ਅਸੀਂ ਪ੍ਰਾਈਵੇਟ ਗੱਡੀ 'ਚ ਲੈ ਕੇ ਆਏ ਅੱਧੇ ਘੰਟੇ ਬਾਅਦ ਇਹਨਾਂ ਨੂੰ ਬਹੁਤ ਝਾੜੀਆਂ ਛੱਟਿਆ ਝਾੜੀਆਂ ਛੱਟ ਰਿਹਾ ਜੀ ਬਹੁਤ ਮੁਸ਼ਕਿਲ ਨਾਲ ਇਹ ਆਪਦੇ ਕੂਣੀਆਂ ਦੇ ਸਹਾਰੇ ਨਾਲ ਬਾਹਰ ਨਿਕਲਿਆ ਤੇ ਉਸ ਤੋਂ ਬਾਅਦ ਕਿਸੇ ਰਾਹੀਰ ਨੇ ਦੇਖਿਆ ਅਸੀਂ ਇਹਨੂੰ ਹਸਪੀਟਲ ਲੈ ਕੇ ਆਏ ਉਸ ਤੋਂ ਇਹ ਰਾਤ ਨੂੰ ਐਮਰਜੈਂਸੀ 'ਚ ਆਏ ਆ ਅਸਾਲਟ ਕੇਸ ਹੈਗਾ ਮੈਡੀਕਲ ਲੀਗਲ ਰਿਪੋਰਟ ਕੱਟੀ ਹੋਈ ਹੈ ਰਾਤ ਨੂੰ ਜਿਹੜੇ ਐਮਰਜੈਂਸੀ ਡਾਕਟਰ ਸੀ ਕਿ ਉਹਨਾਂ ਨੇ ਮੈਡੀਕਲ ਲੀਗਲ ਰਿਪੋਰਟ ਕੱਟੀ ਹੈ कि उन्होंने और तो मेरे वाले रेफर ਕੀਤਾ ਤੇ ਇਹਨਾਂ ਦੇ ਐਕਸਰੇ ਕਰਵਾਏ ਆ ਦੋਨੋਂ ਲੱਤਾਂ ਫ੍ਰੈਕਚਰ ਆਈਆਂ ਇਹਨਾਂ ਦੀਆਂ